जय श्री राम दोस्तों पहला ता ए वीडियो जेडी है दूर तक पहुंचा दियो जिथे भी राम भक्त रहंदे ने ना वीडियो लाइक करके शेयर कर दियो ते आ देख सकदे हो ਤੁਸੀਂ राम भक्त ਵੀ ਪਰੇ ਤੋਂ ਪਰੇ ਨੇ ਕਹਿੰਦੇ ਨੇ ਹੁੰਦੇ ਵੀ राम ਦੇ ਨਾਲ ਬਾਨਰ ਸੇਨਾ ਤਾਂ ਜਰੂਰ ਚੱਲਦੀ ਐ राम ਮੰਦਰ ਦੇ ਬਾਹਰ ਦੀਆਂ ਤਸਵੀਰਾਂ ਨੇ ਇਹ ਮੰਦਰ ਤੁਸੀਂ ਜਰੂਰ ਦੱਸਿਓ ਵੀ ਤੁਸੀਂ ਕਿੱਥੇ ਇਸ ਮੂਰਤੀ ਨੂੰ ਦੇਖਿਆ ਜਿੱਥੇ ਇਸ ਬਾਨਰ ਦੀ ਮੂਰਤੀ ਲੱਗੀ ਐ ਤਾਂ ਇਹ ਬਾਂਦਰ ਜਿਹੜਾ ਰਾਮ ਦੇ ਭਗਤ ਨੇ ਜਿਹੜੇ ਉਹ ਪੂਜਾ ਕਰਦੇ ਨਜ਼ਰ ਆਉਂਦੇ ਨੇ ਭਗਤੀ ਕਰਦੇ ਨਜ਼ਰ ਆਉਂਦੇ ਨੇ ਜਿਹੜੇ ਆ ਲੀਨ ਨਜ਼ਰ ਆਉਂਦੇ ਨੇ ਰਾਮ ਦੀ ਭਗਤੀ ਦੇ ਵਿੱਚ ਕਿਵੇਂ ਚਰਨ ਸਪਰਸ਼ ਕਰ ਰਿਹਾ ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਰਾਮ ਭਗਤਾਂ ਦਾ ਅੰਦਾਜ਼ਾ ਲਾ ਲਓ ਕਹਿੰਦੇ ਵੀ ਜਿੱਥੇ ਜਿੱਥੇ ਰਾਮ ਜਾਣਗੇ ਉੱਥੇ ਉਹਨਾਂ ਦੀ ਸੇਨਾ ਤਾਂ ਜ਼ਰੂਰ ਜਾਊਗੀ ਤਾਂ ਰਾਮ ਸ਼੍ਰੀ ਰਾਮ ਜੀ ਦੀ ਸੇਨਾ ਜਿਹੜੀ ਆ ਉਹ ਬਨਰ ਸੇਨਾ ਤੇ ਬਨਰ ਸੇਨਾ ਸ਼੍ਰੀ ਰਾਮ ਜੀ ਤੋਂ ਲੱਗ ਨਹੀਂ ਰਹਿ ਸਕਦੀ ਇਹ ਕਿਸੇ ਰਾਮ ਮੰਦਰ ਦੀ ਤਸਵੀਰ ਆ ਜਿੱਥੇ ਬਨਰ ਦੀ ਮੂਰਤੀ ਜਿਹੜੀ ਆ ਸਥਾਪਿਤ ਕੀਤੀ ਹੋਈ ਆ ਤਾਂ ਬਾਹਰਲੇ ਪਾਸੇ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਛੋਟਾ ਜਿਹਾ ਬਨਰ ਆਉਂਦਾ ਹੈ ਤੇ ਉਹ ਚਰਨ ਸਪਰਸ਼ ਕਰਦਾ ਹੈ ਬਹੁਤ ਹੀ ਅਨੋਖੀ ਤਸਵੀਰ ਜਿਹੜੀ ਹੈ ਦਿਲ ਨੂੰ ਛੂਣ ਵਾਲੀ ਕਿ ਜਿਹੜੇ ਰਾਮ ਭਗਤ ਨੇ ਅੱਜ ਵੀ ਆਪਣਾ ਜਿਹੜਾ ਸਤਿਕਾਰ Shri Ram ਦੇ ਲਈ ਬਜਰੰਗਬਲੀ ਦੇ ਲਈ ਜਿਹੜਾ ਮੰਨਦੇ ਨੇ ਸਮਝਦੇ ਨੇ ਜਿੱਥੇ ਵੀ ਬਨਰ ਸੇਨਾ ਹੁੰਦੀ ਹੈ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡੇ ਗੁਰੂ ਕੌਣ ਨੇ ਤਾਂ ਜਿਹੜੀ ਬਨਰ ਸੇਨਾ ਦੇ ਗੁਰੂ Shri Ram ਨੇ ਤਾਂ ਉਹਨਾਂ ਦੀ ਭਗਤੀ ਜਿਹੜੀ ਆ ਕਰਦੇ ਨਜ਼ਰ ਆਏ ਬਨਰ ਤਾਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ ਤੇ ਲੌਕਿੰਗ ਵੀ ਨੇ ਤੇ ਕਿਤੇ ਨਾ ਕਿਤੇ ਹੈਰਾਨ ਵੀ ਕਰਦੀਆਂ ਨੇ ਕਿ ਯਾਰ ਸਮਝ ਦੇਖ ਲਓ ਤੁਸੀਂ ਕਿੰਡੀ ਵੱਡੀ ਹੈ ਉਸਦੇ ਚਰਨ ਸਪਰਸ਼ ਕਰ ਰਿਹਾ ਇਹ ਬਨਰ ਤੇ ਕਹਦੇ ਨੇ ਹੁੰਦੇ ਵੀ ਜਿੱਥੇ ਜਿੱਥੇ ਸ਼੍ਰੀ ਰਾਮ ਜਾਣਗੇ ਉੱਥੇ ਉਹਨਾਂ ਦੀ ਬਨਰ ਸੇਨਾ ਵੀ ਜਾਊਗੀ ਇਸੇ ਤਰ੍ਹਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੁਸੀਂ ਆਪਦੀ رائے ਜ਼ਰੂਰ ਸਾਂਝੀ ਕਰੋ ਦੋਸਤੋ ਇਸ ਵੀਡੀਓ ਬਾਰੇ ਤੇ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਹਰ ਰਾਮ ਭਗਤ ਤੱਕ ਪਹੁੰਚ ਜੇ ਜਿਹੜੇ ਜੈ ਸ਼੍ਰੀ ਰਾਮ ਦਾ ਨਾਰਾ ਲਾਉਂਦੇ ਨੇ ਨਾ ਉਹਨਾਂ ਨੂੰ ਪਤਾ ਲੱਗ ਜੇ ਰਾਮ ਦੀ ਸ਼ਕਤੀ ਕੀ ਹੁੰਦੀ ਹੈ ਸ਼੍ਰੀ ਰਾਮ ਦੀ ਸ਼ਕਤੀ ਨੂੰ ਕੌਣ ਨਹੀਂ ਜਾਣਦਾ ਪਰ ਇਹ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਨੇ ਕਿ ਜੈ ਸ਼੍ਰੀ ਰਾਮ ਦਾ ਨਾਰਾ ਜਦੋਂ ਲੱਗਦਾ ਹੈ ਤਾਂ ਬਾਨਰ ਸੇਨਾ ਪਿੱਛੇ ਪਿੱਛੇ ਆ ਜਾਂਦੀ ਹੈ ਤਾਂ ਦੋਸਤੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਕਰ ਦਿਓ ਸ਼ੇਅਰ ਤੇ ਆਪਦੀ ਰਾਏ ਕਰਿਓ ਸੰਜੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ